ਮੈਂ ਤੁਹਾਡਾ ਆਪਣਾ ਸੁਨੀਲ ਮਿਲਨ ਐਡਵੋਕੇਟ ਚੰਡੀਗੜ੍ਹ ਤੋਂ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਆਪਣੇ NRI ਭੈਣ ਭਰਾਵਾਂ ਲਈ ਜਾਂ ਆਪਣੇ ਭਾਰਤੀ ਮੂਲ ਦੇ ਭਾਰਤ ਦੇ ਵਿੱਚ ਵਸਨੀਕ ਭਰਾਵਾਂ ਦੀ। ਜਦੋਂ ਤੁਸੀਂ ਕਿਰਾਏਨਾਮਾ ਲਿਖਦੇ ਹੋ, ਕਿਰਾਏਨਾਮਾ ਲਿਖਣ ਲੱਗਿਆਂ ਕਿਹੜੀਆਂ-ਕਿਹੜੀਆਂ ਸ਼ਰਤਾਂ ਤੇ ਗੱਲਾਂ ਦਾ ਧਿਆਨ ਰੱਖਣਾ ਹੈ, ਕਿਰਾਏਨਾਮੇ 'ਚ ਕਿਹੜੀ ਗੱਲ ਲਿਖਾਉਣੀ ਹੈ, ਕਿਹੜੀ ਤੁਹਾਡੇ ਫਾਇਦੇ 'ਚ ਜਾਏਗੀ, ਕਿਹੜੀ ਉਲਟ ਹੋ ਜਾਏਗੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਵੀ ਕਿਰਾਏਨਾਮਾ ਲਿਖਾਉਣਾ ਹੈ, ਸਭ ਤੋਂ ਪਹਿਲਾਂ ਆਪਾਂ ਫੀਸ ਦੀ ਗੱਲ ਕਰ ਲੈਂਦੇ ਹਾਂ ਕਿ ਕਿਰਾਏਨਾਮੇ ਦੀ ਫੀਸ ਕਿੰਨੀ ਹੁੰਦੀ ਹੈ। ਫੋਰ ਐਗਜ਼ਾਮਪਲ, ਤੁਸੀਂ 10,000 ਰੁਪਏ ਮਹੀਨੇ ਕਿਰਾਏ ਤੇ ਕੋਈ ਆਪਣੀ ਬਿਲਡਿੰਗ ਦਿੱਤੀ ਹੈ, 10,000 ਰੁਪੀਸ ਪਰ ਮੰਥ ਦੇ ਕਿਰਾਏ ਤੇ ਦਿੱਤੀ ਹੈ, ਤੇ 10,000 ਰੁਪਏ ਦਾ ਸਾਲ ਦਾ ਬਣ ਗਿਆ 1,20,000 ਰੁਪਈਆ। 1,20,000 ਰੁਪਈਆ, ਉਹਦਾ 3%, 3600, 12 ਤੇ 36, ਯੈਸ, 3600 ਰੁਪਈਆ ਤੇ ਪਲੱਸ 3-4% ਹੋਰ, ਯਾਨੀ ਕਿ 4500 ਰੁਪਈਆ। 3600 ਰੁਪਏ ਦੀਆਂ ਕੋਰਟ ਫੀਸਾਂ ਲੱਗਣਗੀਆਂ, 3%, ਤੇ ਉਹਦੇ ਉੱਤੇ ਬਾਕੀ ਸਟੈਂਪ ਡਿਊਟੀ ਦੇ ਉੱਤੇ ਅਸੈਸ ਯੇ ਵੋ ਪਾ ਕੇ ਤੁਸੀਂ ਮੰਨ ਕੇ ਚਲੋ 1000 ਰੁਪਈਆ ਐਡ ਕਰ ਲਓ ਤੇ 4500 ਰੁਪਈਆ ਲੱਗ ਕੇ ਤੁਹਾਡਾ ਸਹੀ ਕਿਰਾਏਨਾਮਾ ਬਣੇਗਾ, ਜਿਹਨੂੰ ਤੁਸੀਂ 12 ਮਹੀਨੇ ਤੋਂ ਵੱਧ, ਫਿਰ ਮੇਰਾ ਧਿਆਨ ਨਾਲ ਸਵਾਲ ਸੁਣ ਲਓ, 12 ਮਹੀਨੇ ਤੋਂ ਵੱਧ ਵਾਸਤੇ ਤੁਸੀਂ ਰਜਿਸਟਰ ਕਰਾਉਣਾ ਤੇ, ਕਿਉਂਕਿ ਰੈਂਟ ਡੀਡ ਜਿਹੜੀ ਹੈ ਉਹ 12 ਮਹੀਨੇ ਦੇ ਕਿਰਾਏ ਦੇ ਉੱਤੇ ਟੈਕਸ ਹੈ। ਇੱਥੇ ਵਕਾਲਤ ਆ ਗਈ। ਜੇ ਤੁਸੀਂ ਕਿਰਾਏਨਾਮਾ 11 ਮਹੀਨੇ ਦਾ ਲਿਖਾਉਂਦੇ ਹੋ ਤੇ ਤੁਸੀਂ ਆਪਣੇ ਆਪ ਨੂੰ ਉਸ ਟੈਕਸ ਤੋਂ ਬਚਾ ਸਕਦੇ ਹੋ। 11 ਮਹੀਨੇ ਦੀ ਰੈਂਟ ਡੀਡ ਦੇ ਉੱਤੇ 50 ਰੁਪਏ ਜਾਂ 100 ਰੁਪਏ ਦਾ ਸਟੈਂਪ ਪੇਪਰ ਵੀ ਐਪਲੀਕੇਬਲ ਹੈ। ਕਿਰਾਏਨਾਮਾ ਹੀ ਹੋਏਗਾ ਜਾਂ ਉਹਨੂੰ ਲੀਜ਼ ਡੀਡ ਕਹਿ ਲਓ ਤੁਸੀਂ। ਜੇ ਤੁਸੀਂ ਅਰਬਨ ਏਰੀਆ ਯਾਨੀ ਕਿ ਸ਼ਹਿਰੀ ਇਲਾਕਿਆਂ 'ਚ ਰਹਿੰਦੇ ਹੋ ਤੇ ਉਹਨੂੰ ਰੈਂਟ ਡੀਡ ਦੇ ਨਾਮ ਨਾਲ ਜਾਣਿਆ ਜਾਏਗਾ। ਇੱਥੇ ਇੱਕ ਹੋਰ ਵੱਡਾ ਪੁਆਇੰਟ ਦੱਸਦਾ, ਰੈਂਟ ਤੇ ਜ਼ਮੀਨ ਲੈਣੀ ਸਕਸੈਸ਼ਨ ਰਾਈਟ ਦਿੰਦੀ ਹੈ। ਫਿਰ ਦੁਬਾਰਾ ਸੁਣ ਲਓ, ਕਿਰਾਏ ਤੇ ਜ਼ਮੀਨ ਲੈਣੀ, ਘਰ ਲੈਣਾ, ਦੁਕਾਨ ਲੈਣੀ, ਸਕਸੈਸ਼ਨ ਰਾਈਟ, ਯਾਨੀ ਕਿ ਮੈਂ ਕਿਰਾਏ ਤੇ ਜ਼ਮੀਨ ਲਈ ਸੀ, ਜਗ੍ਹਾ ਲਈ ਸੀ, ਘਰ ਲਿਆ ਸੀ, ਮੇਰੀ ਮੌਤ ਤੋਂ ਬਾਅਦ ਮੇਰੇ ਬੱਚੇ, ਮੇਰੇ ਜਿੰਨੇ ਵੀ ਸਕਸੈਸਰ ਨੇ, ਉਹਨੂੰ ਕੰਟੀਨਿਊ ਕਰ ਸਕਦੇ ਨੇ, ਉਹਨਾਂ ਦਾ ਉਹਦੇ ਤੇ ਰਾਈਟ ਹੈ। ਪਰ ਜੇ ਤੁਸੀਂ ਕਿਰਾਏ 'ਚ ਸ਼ਰਤਾਂ ਇਹੋ ਜਿਹੀਆਂ ਲਿਖੋ ਤੇ ਤੁਸੀਂ ਆਪਣੀ ਬਿਲਡਿੰਗ ਨੂੰ ਕਿਰਾਏ ਦੇ ਵਿੱਚ ਜ਼ਬਤ ਹੋਣ ਨਾਲੋਂ ਕਿਰਾਏਨਾਮੇ ਦੇ ਬੇਸ ਤੇ ਕਿਸੇ ਨੇ ਕਬਜ਼ਾ ਕਰਨ ਤੋਂ ਕਿਵੇਂ ਬਚਾ ਸਕਦੇ ਹੋ, ਉਹ ਵਾਲੀਆਂ ਗੱਲਾਂ ਤੇ ਅੱਜ ਮੈਂ ਮਕਾਨ ਮਾਲਕ ਦੇ ਹੱਕ ਦੇ ਅਧਿਕਾਰ ਦੱਸਣ ਲੱਗਾ। ਸਭ ਤੋਂ ਪਹਿਲਾਂ ਤੁਸੀਂ ਇਹ ਲਿਖੋ ਵੀ ਕਿਰਾਇਆ ਲੈਣ ਦੀ ਤਰੀਕ। ਪਹਿਲੀ ਗੱਲ ਤੇ ਤੁਸੀਂ ਪੱਕਾ ਕਿਰਾਇਆ ਲਿਖੋ ਕਿਰਾਏਨਾਮਾ। ਜਦੋਂ ਤੁਸੀਂ ਕੋਈ ਕਮਰਸ਼ੀਅਲ ਬਿਲਡਿੰਗ ਕਿਸੇ ਕੰਪਨੀ ਨਾਲ ਗੱਲ ਕਰਦੇ ਹੋ, ਡਿਟੇਲ ਉਹ 'ਚ ਪੂਰੀ ਪਾਓ। ਜਿਹੜੀ ਜਗ੍ਹਾ ਕਿਰਾਏ ਤੇ ਦੇਣੀ ਹੈ, ਉਹਦੀਆਂ ਸਪੈਸੀਫਿਕੇਸ਼ਨਸ ਪਾਓ। ਤੁਹਾਡੀ ਕੋਠੀ 500 ਗਜ ਦੀ ਹੈ, ਤੁਸੀਂ ਕਹਿੰਦੇ ਹੋ 500 ਗਜ ਦੀ ਕੋਠੀ ਕਿਰਾਏ ਤੇ ਦੇ ਦਿੱਤੀ, ਦਿੱਤਾ ਹੁੰਦਾ ਤੁਸੀਂ ਉਹਦਾ ਇੱਕ ਕਮਰਾ। ਤੁਹਾਡੇ ਕੋਲ ਹੁੰਦਾ ਫਲੈਟ ਤਿੰਨ ਕਮਰਿਆਂ ਦਾ, ਤੁਸੀਂ ਦਿੱਤੇ ਹੁੰਦੇ ਨੇ ਚੋਂ ਦੋ ਕਮਰੇ, ਤੁਸੀਂ ਦੋ ਕਮਰਿਆਂ ਦਾ ਜ਼ਿਕਰ ਕਰਨਾ ਕਿ ਅੰਦਰ ਵੜਦਿਆਂ ਨਕਸ਼ਾ ਨਾਲ ਲਾਉਣਾ ਹੈ, ਰੂਮ ਨੰਬਰ A ਤੇ ਰੂਮ ਨੰਬਰ B, ਰੈਂਟ ਤੇ ਦਿੱਤਾ ਹੈ, ਉਹਦਾ ਪੈਸੇਜ ਇਹ ਰਹੇਗਾ ਤਾਂ ਉਹਦਾ ਤਰੀਕਾ ਇਹ ਰਹੇਗਾ। ਕਈ ਵਾਰੀ ਗਲਤੀ ਕਰਦੇ ਹੋ, ਪਹਿਲੀ ਮੰਜ਼ਿਲ ਕਿਰਾਏ ਤੇ ਦੇਤੀ, ਜਦ ਕਿ ਉਹਦੇ ਵਿੱਚ ਤੁਹਾਡੇ ਕੋਲ ਆਪਣਾ ਵੀ ਕਮਰਾ ਹੁੰਦਾ ਹੈ। ਫਿਰ ਤੁਸੀਂ ਉਹਦੇ ਤੇ ਤਰੀਕ ਲਿਖ ਸਕਦੇ ਹੋ ਵੀ ਕਿਹੜੀ ਤਰੀਕ ਨੂੰ ਤੁਹਾਨੂੰ ਕਿਰਾਇਆ ਜ਼ਰੂਰ ਦੇਵੇ ਔਰ ਬੈਂਕ ਵਿੱਚ ਪੈਸੇ ਲਵੋ। ਜੇ ਤੁਹਾਨੂੰ ਉਹ ਕਿਰਾਇਆ ਨਹੀਂ ਦਿੰਦਾ ਤੇ ਅਗਲੇ ਦਿਨ ਜੁਰਮਾਨਾ ਕਿੰਨਾ ਤੁਸੀਂ ਲੈਣ ਦੇ ਅਧਿਕਾਰੀ ਹੋ, ਉਹ ਤੇ ਜੁਰਮਾਨਾ ਮੈਂਸ਼ਨ ਕਰੋ। ਫਿਰ ਜੇ ਉਹ ਤੁਹਾਡੀ ਕਿਰਾਏ ਤੇ ਖਾਲੀ ਨਹੀਂ ਕਰਦਾ, ਤੁਸੀਂ ਉਸ ਬੰਦੇ ਕੋਲ ਲਿਟੀਗੇਸ਼ਨ ਦਾ ਚੈੱਕ 5 ਲੱਖ ਰੁਪਏ ਦਾ ਬਤੌਰ ਸਿਕਿਉਰਿਟੀ, ਪਰ ਸਿਕਿਉਰਿਟੀ ਸ਼ਬਦ ਨਹੀਂ ਲਿਖਣਾ, ਬਤੌਰ ਲਿਟੀਗੇਸ਼ਨ ਐਕਸਪੈਂਸ, ਕਿ ਇਨ ਕੇਸ ਮੈਂ ਇਹਨੂੰ ਮਹੀਨੇ ਦਾ ਨੋਟਿਸ ਦਿੰਦਾ ਜਾਂ 2 ਮਹੀਨੇ ਦਾ ਨੋਟਿਸ ਦਿੰਦਾ, ਜੋ ਵੀ ਤੁਸੀਂ ਐਗਰੀ ਕੀਤਾ ਸੀ ਕਿ ਜੇ ਮੈਂ ਇਹਨੂੰ ਨੋਟਿਸ ਦਿੰਦਾ ਔਰ ਇਹ ਮੇਰਾ ਘਰ ਖਾਲੀ ਨਹੀਂ ਕਰਦਾ, ਮੇਰੀ ਦੁਕਾਨ ਖਾਲੀ ਨਹੀਂ ਕਰਦਾ, ਲਿਟੀਗੇਸ਼ਨ ਐਕਸਪੈਂਸਿਸ ਦਾ ਚੈੱਕ ਮੈਂ ਇਹਦੇ ਕੋਲ ਲੈਣਾ ਹੈ 5 ਲੱਖ ਰੁਪਏ ਦਾ, ਤੇ ਮੈਂ ਚੈੱਕ ਇਹਦੇ ਕੋਲ ਲਿਖਾ ਲਿਆ, ਚੈੱਕ ਨੰਬਰ ਵਿੱਚ ਲਿਖਿਆ ਹੈ, ਨੋਟਿਸ ਦੇਣ ਤੋਂ 2 ਮਹੀਨਿਆਂ 'ਚ ਖਾਲੀ ਨਹੀਂ ਕਰੇਗਾ ਤਾਂ ਮੈਂ ਲਿਟੀਗੇਸ਼ਨ ਦਾ ਚੈੱਕ ਖਾਲੀ ਇਹਦੇ ਕੋਲ ਲਵਾਂਗਾ। ਬੋਦਰੇਸ਼ਨ ਵਾਸਤੇ 20 ਲੱਖ ਰੁਪਏ ਦੀ ਸ਼ਰਤ ਪਾ ਸਕਦੇ ਹੋ ਕਿ ਜੇ ਮੇਰੀ ਬਿਲਡਿੰਗ ਫਿਰ ਵੀ ਖਾਲੀ ਨਾ ਕਰੇ, ਇਸ ਬੰਦੇ ਕੋਲੋਂ ਮੈਂ 20 ਲੱਖ ਲੈਣ ਦਾ, ਜੁਰਮਾਨੇ ਦੇ ਤੌਰ ਤੇ 20 ਲੱਖ ਲੈਣ ਦਾ, ਇਹ ਬੰਦਾ 20 ਲੱਖ ਰੁਪਏ ਦੇਣ ਦਾ ਜ਼ਿੰਮੇਦਾਰ ਹੋਏਗਾ, ਉਹਦੇ ਬਦਲੇ ਅੱਜ ਮੈਂ ਇਹ ਚੈੱਕ ਲੈ ਰਿਹਾ ਇਹਦੇ ਕੋਲੋਂ। ਇਹ ਸਿਕਿਉਰਿਟੀ ਚੈੱਕ ਲੈ ਸਕਦੇ ਹੋ ਕਿ ਜੇ ਮੇਰੀ ਬਿਲਡਿੰਗ ਨੂੰ ਨੁਕਸਾਨ ਪਹੁੰਚਾਉਂਦਾ ਹੈ, ਇੱਦਾਂ ਕਰੇਗਾ। ਉਹਨਾਂ ਸ਼ਰਤਾਂ ਦੇ ਨਾਲ ਚੈੱਕ ਪੁਆਇੰਟ, ਉਹਨਾਂ ਸ਼ਰਤਾਂ ਦੇ ਨਾਲ ਕਲੌਜ਼ ਵੀ ਕਦੋਂ ਇਹ ਸ਼ਰਤ ਐਕਟੀਵੇਟ ਹੋਏਗੀ, ਉਹਨੂੰ ਦੱਸਣਾ ਬੜਾ ਜ਼ਰੂਰੀ ਹੋਏਗਾ। ਔਰ ਉਸ ਤੋਂ ਇਲਾਵਾ ਜੇ ਕੋਈ ਹੋਰ ਜ਼ਰੂਰਤ ਪੈਂਦੀ ਹੈ, ਤੁਸੀਂ ਉਹਦੀ ਆਇਡੈਂਟੀਟੀ, ਕਿੰਨੇ ਬੰਦੇ ਉਸ ਘਰ 'ਚ ਰਹਿਣਗੇ, ਉਹਨਾਂ ਸਾਰਿਆਂ ਦੀ ਆਇਡੈਂਟੀਟੀ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਾਉਣਾ ਬਹੁਤ ਜ਼ਰੂਰੀ ਹੈ। ਬਿਨਾਂ ਉਹਦਾ ਪਾਸਪੋਰਟ ਲਿਆਂ, ਉਸ ਪਰਿਵਾਰ ਦੇ ਪਾਸਪੋਰਟ ਦੀ ਕਾਪੀ ਲੈਣੀ ਹੈ, ਬਿਨਾਂ ਪਾਸਪੋਰਟ ਦੀ ਕਾਪੀ ਲਿਆਂ ਔਰ ਬਿਨਾਂ ਉਹਦੇ ਬੈਂਕ ਦੀ ਡਿਟੇਲ ਲਿਆਂ, ਬਿਨਾਂ ਪਰਮਾਨੈਂਟ ਐਡਰੈਸ ਨੂੰ ਜਾਣਿਆਂ, ਬਿਨਾਂ ਉਹਦੇ ਪਿਛਲੇ ਕਿਰਾਏਦਾਰ ਨੂੰ ਜਾਣਿਆਂ, ਕਦੀ ਵੀ ਕਿਸੇ ਨੂੰ ਮਕਾਨ ਕਿਰਾਏ ਤੇ ਨਹੀਂ ਦੇਣਾ, ਉਹ ਤੁਹਾਡੇ ਨਾਲ ਸੋਨੇ ਦਾ ਬਣ ਜੇ। ਔਰ ਸਭ ਤੋਂ ਮਜ਼ੇਦਾਰ ਗੱਲ ਤੁਹਾਨੂੰ ਦੱਸਾਂ, ਤੁਸੀਂ ਉਹਦੇ ਕੋਲੋਂ 36 ਮਹੀਨੇ ਦੇ ਵਿੱਚ ਜਿੰਨੇ ਮਰਜ਼ੀ ਮਹੀਨੇ ਜਿੰਨੇ ਵੀ ਲੱਗਦੇ ਨੇ, ਓਨੇ ਮਹੀਨਿਆਂ ਦੇ ਚੈੱਕ ਲੈ ਕੇ, ਮਹੀਨੇ ਮਹੀਨੇ ਦਾ ਚੈੱਕ ਲੈ ਕੇ, ਉੱਤੇ ਅਮਾਊਂਟ ਭਰ ਕੇ ਤੇ ਹਰ ਸਾਲ ਜਿਹੜਾ ਕਿਰਾਇਆ 10% ਵਧਾਉਣਾ ਹੈ, 15% ਵਧਾਉਣਾ ਹੈ, 2% ਵਧਾਉਣਾ ਹੈ, ਜੋ ਵੀ ਵਧਾਉਣਾ ਹੈ, ਮਿਨੀਮਮ 7% ਹੈ ਜੋ ਸਾਡਾ ਅਟਰੀਸ਼ਨ ਰੇਟ ਚੱਲ ਰਿਹਾ ਹੈ। ਪਰ ਤੁਸੀਂ 15% ਤੇ ਵੀ ਤੁਹਾਡੀ ਸ਼ਰਤ ਆਵੇ, ਤੁਸੀਂ ਕਰ ਸਕਦੇ ਹੋ। ਪਰ ਜਿਹੜੀ MNCs ਨੇ, ਉਹ 3 ਸਾਲਾਂ ਬਾਅਦ 15% ਵਧਾਉਂਦੀਆਂ, ਤੁਸੀਂ ਉਹ ਵਾਲੀਆਂ ਸ਼ਰਤਾਂ ਵੀ ਬਦਲ ਸਕਦੇ ਹੋ। ਸੋ ਬੜੇ ਧਿਆਨ ਨਾਲ ਉਹ ਸ਼ਰਤਾਂ ਨੂੰ ਲਿਖ ਕੇ, ਸ਼ਰਤਾਂ ਕਰਕੇ ਕਿਰਾਏ ਤੇ ਦਿਓ। ਇਹ ਪ੍ਰੋਗਰਾਮ ਮੇਰਾ ਫੇਰ ਕੰਟੀਨਿਊ ਰਹੇਗਾ। ਇਹਦੇ ਤੇ ਤੁਹਾਨੂੰ ਮੈਂ ਹੋਰ ਪ੍ਰੋਵੀਜ਼ਨਸ ਦੱਸਾਂਗਾ ਕਿ ਨਵਾਂ ਜਿਹੜਾ ਐਕਟ ਆਇਆ ਟੈਨੈਂਸੀ ਰਾਈਟਸ ਦਾ, ਉਹਦੇ ਵਿੱਚ ਮਕਾਨ ਮਾਲਕ ਦੇ ਅਧਿਕਾਰ ਕੀ ਨੇ, ਕਿਰਾਏਦਾਰ ਦੇ ਜ਼ਿੰਮੇਵਾਰੀਆਂ ਕੀ ਨੇ। ਹੱਕ ਤੇ ਬੜੀ ਦੁਨੀਆ ਨੂੰ ਪਤਾ ਹੈ, ਫਰਜ਼ ਨਿਭਾਉਣੇ ਨਹੀਂ ਆਉਂਦੇ। ਸੋ ਇਸ ਕਰਕੇ ਬਚ ਕੇ ਚੱਲੋ, ਬਾਅਦ ਚੋਂ ਰੋਣ ਨਾਲੋਂ ਕਿਰਾਏ ਤੇ ਤੁਹਾਡੀ ਜ਼ਮੀਨ ਨਾ ਚੜ੍ਹੇ, ਤੁਹਾਡੀ ਜਗ੍ਹਾ ਨਾ ਚੜ੍ਹੇ, ਤੁਹਾਨੂੰ ਉਹਦਾ ਜ਼ਿਆਦਾ ਬੈਨੀਫਿਟ ਹੋਏਗਾ, ਬਜਾਏ ਇਹਦੇ ਕਿ ਤੁਹਾਡੇ ਕੋਲ ਉਹ ਕੱਲ੍ਹ ਨੂੰ ਕਬਜ਼ਾ ਕਰਕੇ ਬਹਿ ਜੇ ਤੇ ਤੁਸੀਂ ਮੇਰੇ NRI ਭੈਣ ਭਰਾ ਇੰਡੀਆ ਆ ਕੇ ਉਹਦੀ ਲੜਾਈ ਨਾ ਲੜ ਸਕੋ। ਸੋ ਧਿਆਨ ਰੱਖੋ, ਆਪਣੀ ਪ੍ਰਾਪਰਟੀ, ਆਪਣੀ ਜ਼ਮੀਨ ਜਾਇਦਾਦ ਬਚਾ ਕੇ ਰੱਖੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦਾ। ਸੁਨੀਲ ਮੱਲਨ ਐਡਵੋਕੇਟ ਫੇਰ ਤੋਂ ਹਾਜ਼ਰ ਰਹੇਗਾ ਤੁਹਾਡੇ ਨਾਲ ਵਧੀਆ ਲੀਗਲ ਸਲਾਹਾਂ ਦੇਣ ਲਈ, ਲੀਗਲ ਗੱਲਾਂ ਕਰਨ ਲਈ। ਸ਼ੁਕਰੀਆ ਜੀ।